ਸਰ ਆਪਣਾ ਕੀ ਨਾਮ ਤੁਹਾਡਾ ਜੀ ਰਾਜੀ ਬਲਦੇਵ ਸਿੰਘ ਨਾਮ ਸਰ ਅੱਜ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਜੀ ਫੋਕਲ ਪੈਨ ਥਾਣੇ ਦੇ ਸਾਹਮਣੇ ਲੱਗੀ ਆ ਜੀ ਜੀ ਤੇ ਸਿਰ 3:35 ਮਿੰਟ ਤੇ ਪਹਲਾ ਮਿਲੀ ਨਾਲ ਹੀ ਫੋਕਲ ਪੈਨ ਫੈਸਿਲੀਟੇਸ਼ਨ ਸੇਵਾ ਸੰਪਤੀ ਸਾਰੇ ਇਹ ਸ਼ਹਿਰ ਦੇ ਪੁਲਿਸਨ ਕਾਟ ਦੇ ਸਾਡੇ ਆਉਣ ਤੋਂ ਪਹਿਲਾਂ ਬਹੁਤ ਜ਼ਿਆਦੀ ਆਗਈ ਤੇ ਸਾਰੇ ਸ਼ਹਿਰ ਦੀਆਂ ਗੱਡੀਆਂ ਮਗਰਾ ਕੇ ਇਹ ਕੰਟਰੋਲ ਕੀਤਾ ਹਜੇ ਵੀ ਚੱਲ ਰਿਹਾ ਵਾ ਕਿੰਨੀਆਂ ਗੱਡੀਆਂ ਸਿਰ ਪਾਣੀ ਜੀ ਲੱਗ ਚੁੱਕੀਆਂ ਹੁਣ ਤੱਕ ਜੀ 20 ਗੱਡੀਆਂ ਲੱਗੀਆਂ ਜੀ ਅਗਲ ਲੱਗਨ ਦਾ ਕੋਈ ਗਾਰਨ ਪਤਾ ਲੱਗ ਪਿਆ ਨਹੀਂ ਜੇ ਜੇ ਕੁਝ ਪਤਾ ਨਹੀਂ ਕਿਹਾ ਇਹ ਜਾਂਚ ਹੋਈਗੀ ਇਸ ਚੀਜ਼ ਦੀ ਕਿ ਇਹ ਫੈਕਟਰੀ ਦੇ ਜਿਹੜਾ ਕਹਿ ਰਹੇ ਜ਼ਹਿਰੀਲਾ ਧੂੰਆਂ ਦੀ ਕਹਿ ਰਹੇ ਉੱਡ ਰਿਹਾ ਸਾਰੇ ਸਾਡੇ ਅਫਸਰ ਤਬਾਨ ਆਏ ਆ ਇਹਦੇ ਹੁਣ ਬਾਅਦ ਹੀ ਪਤਾ ਲੱਗੂ ਗਲਤ ਕਰਨਗੇ ਕੋਈ ਜਾਨੀ ਮਾਲੀ ਨੁਕਸਾਨ ਸਰ ਇਹਦੇ ਵਿੱਚ ਨਹੀਂ ਜੀ ਮਾਲੀ ਤੇ ਚਲੋ ਹੋਣਾ ਜੀ ਜਾਨੀ ਕੋਈ ਨੁਕਸਾਨ ਇਲਾਕਾ ਨਿਵਾਸੀਆਂ ਦੇ ਕਾਫੀ ਮਤਲਬ ਸਹਿਮ ਦਾ ਮੋਲ ਦਾ ਮੋਲ ਬਣਿਆ ਹੈ ਕੀ ਕਹਿਣਾ ਜਾਓਗੇ ਜੀ ਦੇਖੋ ਜੀ ਤੁਹਾਨੂੰ ਬਹੁਤ ਜ਼ਿਆਦਾ ਅੱਗ ਬਹੁਤ ਜ਼ਿਆਦਾ ਸਹਿਮ ਦਾ ਮੋਲ ਬਣੀ ਜਾਂਦਾ ਪਰ ਹੁਣ ਕੰਟਰੋਲ ਆ ਗਿਆ ਸਰ ਆਪਣਾ ਕੀ ਨਾਮ ਤੁਹਾਡਾ ਜੀ ਬਲਦੇਵ ਸਿੰਘ ਨਾਮ ਸਰ ਅੱਜ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਜੀ ਫੋਕਲਪੈਡ ਥਾਣੇ ਦੇ ਸਾਹਮਣੇ ਲੱਗੀ ਆ ਜੀ ਜੀ ਤੇ ਸਿਰ 3:35 ਮਿੰਟ ਤੇ ਪੁਲਾਹ ਮਿਲੀ ਨਾਲ ਹੀ ਫੋਕਲਪੈਡ ਫਾਸਟੀਸ਼ਨ ਸੇਵਾ ਸੰਪਤੀ ਸਾਰੇ ਸ਼ਹਿਰ ਦੇ ਪੇਸ਼ਨ ਕੱਢਦੇ ਸਾਡੇ ਆਉਣ ਤੋਂ ਪਹਿਲਾਂ ਬਹੁਤ ਜ਼ਿਆਦੀ ਅੱਗ ਹੀ ਤੇ ਸਾਰੇ ਸ਼ਹਿਰ ਦੀਆਂ ਗੱਡੀਆਂ ਮੋਗਾ ਕੇ ਇਹ ਕੰਟਰੋਲ ਕੀਤਾ ਹਜੇ ਵੀ ਚੱਲ ਰਿਹਾ ਵਾ ਕਿੰਨੀਆਂ ਗੱਡੀਆਂ ਸਿਰ ਪਾਣੀ ਦੀ ਲੱਗ ਚੁੱਕੀਆਂ ਹੁਣ ਤੱਕ ਤੁਸੀਂ ਵੀ ਗੱਡੀਆਂ ਲੱਗੀਆਂ ਜੀ ਅਗਲ ਲੱਗਨ ਦਾ ਕੋਈ ਗਾਰਨ ਪਤਾ ਲੱਗ ਪਿਆ ਰ ਜੇ ਜੇ ਕੁਝ ਪਤਾ ਨਹੀਂ ਕੀ ਇਹ ਜਾਂਚ ਹੋਈਗੀ ਇਸ ਚੀਜ਼ ਦੀ ਕੀ ਫੈਕਟਰੀ ਦੇ ਜਿਹੜਾ ਕਹਿ ਰਹੇ ਜਰੀਲਾ ਧੂੰਆਂ ਦੀ ਕਹਿ ਰਹੇ ਉੱਡ ਰਿਹਾ ਸਾਰੇ ਸਾਡੇ ਅਫਸਰ ਸਬੰਧ ਆਏ ਆ ਇਹਦੇ ਹੁਣ ਬਾਅਦ ਹੀ ਪਤਾ ਲੱਗੂ ਗੱਲ ਕਰਨਗੇ ਕੋਈ ਜਾਨੀ ਮਾਲੀ ਨੁਕਸਾਨ ਸਰ ਇਹਦੇ ਵਿੱਚ ਨਹੀਂ ਜੀ ਮਾਲੀ ਤੇ ਚਲੋ ਬੜਾ ਜਾਨੀ ਕੋਈ ਨੁਕਸਾਨ ਇਲਾਕਾ ਨਿਵਾਸੀਆਂ ਦੇ ਕਾਫੀ ਮਤਲਬ ਸਹਿਮ ਦਾ ਮੋਲਰ ਦਾ ਮੋਲ ਬਣਿਆ ਹੈ ਕੀ ਕਹਿਣਾ ਜਾਊਗਾ ਦੇਖੇ ਜੀ ਤੁਹਾ ਬਹੁਤ ਜ਼ਿਆਦਾ ਯਾਕ ਬਹੁਤ ਜ਼ਿਆਦਾ ਸਹਿਮ ਦਾ ਮੋਲ ਬਣੀ ਜਾਂਦਾ ਪਰ ਹੁਣ ਕੰਟਰੋਲ ਹੈ ਜੀ ਸਰ ਆਪਣਾ ਕੀ ਨਾਮ ਤੁਹਾਡਾ ਜੀ ਬਲਦੇਵ ਸਿੰਘ ਨਾਮ ਹੈ ਸਰ ਅੱਜ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਜੀ ਫੋਕਲਪੈਡ ਥਾਣੇ ਦੇ ਸਾਹਮਣੇ ਲੱਗੀ ਆ ਜੀ ਜੀ ਇਹ ਸਿਰ 3:35 ਮਿੰਟ ਤੇ ਖਲਾਅ ਮਿਲੀ ਨਾਲ ਹੀ ਫੋਕਲਪੈਡ ਫੈਸਿਲੀਟੇਸ਼ਨ ਸੇਵਾ ਸੰਪਤੀ ਸਾਰੇ ਇਹ ਸ਼ਹਿਰ ਦੇ ਪੁਲਿਸਨ ਕਾਟਦੇ ਸਾਡੇ ਆਉਣ ਤੋਂ ਪਹਿਲਾਂ ਬਹੁਤ ਜ਼ਿਆਦੀ ਆਗ ਹੀ ਤੇ ਸਾਰੇ ਸ਼ਹਿਰ ਦੀਆਂ ਗੱਡੀਆਂ ਮੋਗਾ ਕੇ ਤੇ ਕੰਟਰੋਲ ਕੀਤਾ ਹਜੇ ਵੀ ਚੱਲ ਰਿਹਾ ਵਾ ਕਿੰਨੀਆਂ ਗੱਡੀਆਂ ਸਿਰ ਪਾਣੀ ਹੀ ਲੱਗ ਚੁੱਕੀਆਂ ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਜੀ ਅੱਗ ਲੱਗਣ ਦਾ ਕੋਈ ਗਾਰਨ ਪਤਾ ਲੱਗ ਪਿਆ ਨਹੀਂ ਜੀ ਜੀ ਜੇ ਕੁਝ ਪਤਾ ਨਹੀਂ ਕਿਹਾਂ ਇਹ ਜਾਂਚ ਹੋਈਗੀ ਇਸ ਚੀਜ਼ ਦੀ ਕਿ ਇਹ ਫੈਕਟਰੀ ਦੇ ਜਿਹੜਾ ਹੈ ਕਹਿ ਰਹੇ ਜਰੀਲਾ ਧੂੰਆਂ ਦੀ ਕਹਿ ਰਹੇ ਉੱਡ ਰਿਹਾ ਸਾਰੇ ਸਾਡੇ ਅਸਰਤ ਬਾਨ ਆਏ ਆ ਇਹਦੇ ਹੁਣ ਬਾਅਦ ਹੀ ਪਤਾ ਲੱਗੂ ਗਲਤ ਕਰਨਗੇ ਕੋਈ ਜਾਨੀ ਮਾਲੀ ਨੁਕਸਾਨ ਸਰ ਇਹਦੇ ਵਿੱਚ ਨਹੀਂ ਜੀ ਮਾਲੀ ਤੇ ਚਲੋ ਹੋਣਾ ਜੀ ਜਾਨੀ ਕੋਈ ਨੁਕਸਾਨ ਇਲਾਕਾ ਨਿਵਾਸੀਆਂ ਦੇ ਕਾਫੀ ਮਤਲਬ ਸਹਿਮ ਦਾ ਮੋਲ ਦਾ ਮੋਲ ਬਣਿਆ ਕੀ ਕਹਿਣਾ ਜਾਓਗੇ ਦੇਖੋ ਜੀ ਤੁਹਾਨੂੰ ਬਹੁਤ ਜ਼ਿਆਦਾ ਅੱਗ ਬਹੁਤ ਜ਼ਿਆਦਾ ਸਹਿਮ ਦਾ ਮੋਲ ਬਣੀ ਜਾਂਦਾ ਪਰ ਹੁਣ ਕੰਟਰੋਲ ਹੈ ਜੀ